ਲੈ ਘਾਹ ਜਿਹਾ ਵਿਹੜੇ 'ਚ ਖਾਸਾ ਹੋਇਆ ਪਿਆ ਸੀ ਮੂਹਰੇ ਬਾਰ ਦੇ, ਹੁਣ ਨਹੀਂ ਤਾਂ ਪੰਜ ਦਸ ਫੁੱਟ ਵਿਹੜਾ ਹੋਰ ਵੱਧ ਗਿਆ, ਤੌਲੇ ਗਾਹਾਂ ਹੋ ਗਏ ਤੇ ਨਏ ਹੋ ਗਈ ਸਫਾਈ। ਚੱਲ ਜੇ ਪਰਮਾਤਮਾ ਨੇ ਬਾਂਹ ਫੜੀ, ਇਹ ਦੇਖ ਲਾਂਗੇ ਕੋਈ ਟਾਇਲ ਟੁੱਟ ਜੀ ਜਾਂ ਕੋਈ ਰੋੜੀ ਕੁੱਟ ਕੇ ਲਾ ਦਾਂਗੇ। ਮੈਂ ਅੱਜ ਮਾੜਾ ਜਿਹਾ ਮਿਸਤਰੀ ਤੋਂ ਗੇਟ ਵਧਵਾਉਣੇ ਹੈਗੇ, ਦੇਖਦੇ ਆਂਗੇ। ਚਲ ਮੂਹਰੇ ਆਉਣ ਦੇ ਮਿਸਤਰੀ ਨੂੰ ਵੀ ਕਰਦਾ ਫੋਨ, ਸਾਫ਼ ਜਿਹਾ ਕਰਦਾ ਵੀ ਦਸ ਮਿੰਟ ਆ ਜਾ ਯਾਰ, ਵਧਾ ਜਾ ਦੋ ਕੁ ਫੁੱਟ। ਪਹਿਲਾਂ ਮਿਸਤਰੀ ਨਾਲ ਗੱਲ ਕਰ ਹੀ ਲਵਾਂ, ਫਿਰ ਕੀ ਹੈ ਗਾਹਾਂ ਨਾ ਵਗ ਜੇ, ਸਾਰਾ ਦੋ ਫੁੱਟ ਦਾ ਗੇਟ ਵਧਾਉਣਾ ਆਪਾਂ। ਸਮਾਨ ਲਿਆਂਦਾ ਪਿਆ ਬਸ ਠੀਕ ਹੈ, ਕਰਦਾ ਉਹਨੂੰ ਫੋਨ।
ਓਹੋ ਮਨਦੀਪ, ਤੂੰ ਕਿਉਂ ਲੱਗ ਗਈ ਪੁੱਤ? ਲੈ ਫੜਾ ਮੈਂ ਆ ਤੇਰੇ ਕੱਪੜੇ ਗੰਦੇ ਹੋ ਜਾਣਗੇ ਨਾ, ਤੇਰੇ ਵਾਲ ਲਿਬੜ ਜਾਣਗੇ।
ਕੋਈ ਨਾ ਮੰਮੀ, ਥੋੜਾ ਜਿਹਾ ਸੀ ਮੈਨੂੰ ਤਾਂ ਇਸ ਚੱਲ ਮੈਂ ਸੰਭਰ ਦਿੰਨੀ ਆ।
ਮੈਂ ਪਾਉਣੀ ਆ ਢੇਰੀਆਂ ਬਸ, ਜਾਂ ਤੂੰ ਪੈ ਜਾ ਜਾ ਕੇ।
ਲੈ ਫਿਰ ਤੂੰ ਢੇਰੀਆਂ ਚੱਕ ਦੇ ਤੇ ਇੱਧਰ ਨੂੰ ਕਰ ਲੈਂਦੀ।
ਬਸ ਮੈਂ ਸੰਭਰ ਲੂੰਗੀ, ਗਰਦ ਉੱਠਦੀ ਹੈ ਤੇਰੇ ਉੱਤੇ ਪਊਗੀ।
ਮੰਮੀ ਵਿਚਾਰੀ ਕਿੰਨੀ ਚੰਗੀ ਆ ਲੈ।
ਮਿਸਤਰੀ ਨੇ ਥੋੜ੍ਹਾ ਜਿਹਾ ਕੱਚ ਛੱਡਤਾ, ਮੈਂ ਤਾਂ ਜਿਹੜਾ ਇਹ ਨਹੀਂ ਲੱਗਦਾ।
ਉਹ ਜੀਤ ਕੀ ਕਰੀ ਜਾਨਾ?
ਕਿਵੇਂ ਤਾਇਆ?
ਠੀਕ ਆ ਪੁੱਤ, ਕੀ ਕਰੀ ਜਾਨਾ?
ਇਹ ਤਾਂ ਗੇਟ ਜਿਹਾ ਵਧਾਇਆ ਸੀ ਕੱਲ ਮਿਸਤਰੀ ਤੋਂ, ਥੋੜ੍ਹਾ ਜਿਹਾ ਫਰਕ ਰਹਿ ਗਿਆ ਰਾਤ
ਅੱਛਾ, ਉਹ ਬਾਹਲਾ ਹੀ ਤੂੰ ਗੇਟ ਜੇ ਵਧਾਈ ਜਾਨਾ, ਕੀ ਕਰੇਂਗਾ ਇਹ ਜਿਹਾ, ਕੀ ਟਰੈਕਟਰ ਵਾਲੀਆਂ ਲਏਂਗਾ ਗਾ?
ਤਾਂ। ਇਹ ਤਾਂ ਐਂ ਭੀੜਾ ਸੀਗਾ ਪਹਿਲਾਂ, ਮਹਾ ਵਧਾ ਲਗੇ, ਕੀ ਹੈ ਕੋਈ ਪ੍ਰਮਾਤਮਾ ਬਾਂਹ ਫੜ ਲੇ ਕੋਈ।
ਅੱਛਾ, ਬੜੇ ਯਾਰ ਚੋਜ ਕਰਦਾ, ਦੱਸ ਤੂੰ ਕਿਹੜੇ ਫੋੜ ਲਿਆਏਂਗਾ ਇੱਥੇ ਹੈਂ?
ਤਾਂ ਐਂ ਸੋਚ ਤਾਂ ਵੱਡੀ ਰੱਖੇ, ਕੀ ਹੈ ਪ੍ਰਮਾਤਮਾ ਸੁਣ ਲੇ। ਮੈਨੂੰ ਤਾਂ ਉਮੀਦ ਨਹੀਂ ਸੀ ਆਸਰਾ ਪੈਣ ਦੀ, ਇਹ ਵਧੀਆ ਪੈ ਗਿਆ।
ਅੱਛਾ, ਠੀਕ ਹੈ।
ਕੀ ਹੈ ਲਿਆ ਅੱਗੇ।
ਅੱਛਾ, ਕਿੱਥੋਂ ਪੈਸਾ ਟਕਾ ਲਿਆ?
ਹਾਂ।
ਡੂਢ ਕਿੱਲੀ ਆ ਤੇਰੇ ਕੋਲੇ ਕੋਈ, ਤੇਰੇ ਕਿ ਸਹੁਰਿਆਂ ਨੇ ਦਾਜ ਦੇ ਸਕਦੇ ਨਾ ਯਾਰ ਤੈਨੂੰ ਹੈਂ?
ਪੈਸਾ ਟਕਾ ਤਾਂ ਵਿਆਜ ਬੂਜ ਤੇ ਕੋਈ ਸੌ ਨਾ ਨਾ ਕੋਈ ਸੌ ਲੱਲਾ ਪੱਲਾ ਕਰਾਇਆ ਤਾ ਵਿਆਜ ਬੂਜ ਤੇ ਮੰਗੇ ਤੰਗੇ ਐ ਸੌ ਭੈਣ ਭਾਈਆਂ ਤੋਂ।
ਕਿ ਕੋਈ ਚੋਰੀ ਚਾਰੀ ਕਰ ਲਈ? ਅੱਛਾ, ਹਾਂ, ਅੱਛਾ ਅੱਛਾ, ਬੜਾ ਯਾਰ ਤੂੰ ਤਾਂ ਚੱਕੀ ਤੁਰਿਆ ਜਾਂਦਾ ਜੀ ਤਾਂ।
ਹਾਂ ਜਾਂ ਕੁਛ ਤਾਂ ਲਿਮਟ ਜੀ ਕਰਾਈ ਸੀਗੀ।
ਅੱਛਾ,
ਹਾਂ, ਉਮੀਦ ਨਹੀਂ ਸੀਗੀ ਮੈਨੂੰ ਵੀ ਐਡਾ ਮੇਰੇ ਆਸਰਾ ਪੈ ਜੂ, ਵਧੀਆ ਪ੍ਰਮਾਤਮਾ ਨੇ ਰੰਗ ਲਾਤੇ।
ਪੰਦਰਾਂ ਬਾਹਲਾ ਹੀ ਚੱਕੀ ਤੁਰਿਆ ਜਾਂਦਾ, ਦੱਸ ਤੂੰ ਐਡਾ ਕੰਮ ਕਿੱਥੋਂ ਮਾਇਆ ਲਿਆ ਨੀ ਹੈਂ?
ਆਇਆ ਵੀ ਤਾਂ ਤੈਨੂੰ ਦੱਸਿਆ ਤਾਂ ਹੈ, ਲੋਨ ਲਾਣ ਕਰਾਇਆ ਹੈਗੀ ਐ ਸਕੀਮ ਤਾਂ ਹੁਣ ਟਰੈਕਟਰ ਲਿਆਉਣ ਦੀ, ਤਾਂ ਵਧਾ ਲਿਆ ਗੇਟ।
ਅੱਛਾ ਅੱਛਾ ਅੱਛਾ,
ਹੂੰ।
ਆਵਾਂਗੇ ਕੋਈ ਤੈਨੂੰ ਫੋੜ ਫਿਰ, ਕੋਈ ਨਹੀਂ।
ਕਿਵੇਂ ਤਾਇਆ, ਕੋਈ ਸੋਚਦਾ ਸੀ?
ਹਾਂ ਹਾਂ ਪੁੱਤ, ਮੈਂ ਕਿਹਾ ਕੋਈ ਨਹੀਂ,
ਹਾਂ ਹੈਗਾ ਇਰਾਦਾ ਤਾਂ ਜੇ ਕੋਈ ਲੋਟ ਆ ਗਿਆ।
ਹਾਂ, ਅੱਛਾ, ਠੀਕ ਹੈ।
ਹਾਂ, ਹੋਰ ਤਾਂ ਚਾਹ ਪਈਏ?
ਬਸ ਪੁੱਤ, ਚਾਹ ਤਾਂ ਬਸ।
ਹਾਂ, ਮੈਂ ਮਿਸਤਰੀ ਨੂੰ ਉਡੀਕਦਾ ਸੀ, ਕਹਿੰਦਾ ਸੀ ਆਉਣਾ ਤਾਂ।
ਅੱਛਾ, ਠੀਕ ਹੈ।
ਚਾਹ ਪੀਣੀ ਆ ਤਾਂ ਆ ਜਾ ਫਿਰ।
ਬਸ ਪੁੱਤ, ਚਾਹ ਤਾਂ ਯਾਰ ਕੋਈ ਬੜਾ ਯਾਰ ਕੋਈ ਇਹ ਹੈ
ਤਾਇਆ ਦੇਖ ਮੇਰੇ ਤੇ ਦੰਦੀਆਂ ਵੜਦਾ, ਉੱਤੋਂ ਸੱਚਾ ਹੁੰਦਾ ਪਤੰਦਰ।
ਪਤੰਦਰ ਚੱਕੀ ਤੁਰਿਆ ਜਾਂਦਾ ਕੰਮ ਕਾਰ। ਹੈਂ। ਕੋਈ ਕਰਾਂਗੇ ਗੱਲਬਾਤ, ਕੋਈ ਸੋਚੀਏ ਇਹਦੇ ਬਾਰੇ ਵੀ ਇਹਦੀ ਕਿਵੇਂ ਜੜ ਕੱਢੀਏ। ਇਸ ਹਿਸਾਬ ਨਾਲ ਇਹਦੇ ਕੋਲੇ ਪੈਸਾ ਆਉਂਦਾ ਹੈ ਇਹ ਵਾਹਣ ਇਹਨੇ ਲੱਗਦਾ ਵੀ ਕਿਸੇ ਨੂੰ ਦੋ ਕਨਾਲਾਂ ਦੇ ਤਾ। ਮੈਂ ਲੈਣਾ ਪਟਵਾਰੀ ਤੋਂ ਪਤਾ, ਲੈ ਕੇ ਪਟਵਾਰੀ ਤੋਂ ਪਤਾ ਨਾ ਇਹਦੀ ਕੋਈ ਫੇਰ ਖੇਡ ਖਰਾਬ ਕਰਾਂ। ਪਟਵਾਰੀ ਕੋਲੇ ਤਾਂ ਯਾਰ ਮੈਂ ਜਾ ਆਇਆ, ਕੋਈ ਵੇਚਿਆ ਨਹੀਂ ਬਣਦਾ ਉਰਾ ਵੀ, ਕੋਈ ਖੇਡ ਖਰਾਬ ਕਰਾਂਗੇ। ਸਾਂਝਾ ਯਾਰ ਖਾਤਾ ਹੈ ਸਾਡਾ, ਜੱਗੀ ਕੋਲੇ ਦੋ ਭਰਾਵਾਂ ਨਾਲ ਜ਼ਮੀਨ ਵੱਧ ਹੈ। ਚੱਲ ਕੇ ਆਪਾਂ ਜਗਦੇਵ ਨੂੰ ਕਹਿ ਕੇ ਕੋਈ ਛੱਡਦੇ ਹਾਂ ਅੱਗ।
ਮਾਂ ਨੂੰ ਜਾ ਕੇ ਦੇਵਾਂ ਖੁਸ਼ਖਬਰੀ, ਇਹ ਤਾਂ ਪਰਮਾਤਮਾ ਨੇ ਬੜੀ ਵਧੀਆ ਸੁਣੀ। ਬਾਹ ਖੁਸ਼ਖਬਰੀ ਹੈਗੀ।
ਕੀ ਖੁਸ਼ਖਬਰੀ ਦੱਸ ਪੁੱਤ?
ਆਪਣਾ ਜਿਹੜੀ ਲਿਮਟ ਕਰਾਈ ਸੀਗੀ ਲੋਨ, ਉਹ ਅੱਜ ਫੋਨ ਆਇਆ ਸੀਗਾ, ਮਾਫ ਹੋ ਗਈ।
ਹਾਂ। ਅੱਛਾ, ਤੈਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਫੋਨ ਕਰਿਆ ਸੀਗਾ ਹੁਣ ਬੈਂਕ ਵਾਲਿਆਂ ਨੇ।
ਅੱਛਾ।
ਹਾਂ, ਇਹਦੇ ਵੀ ਤੁਹਾਡਾ ਜਿਹੜਾ ਕਰਜ਼ਾ ਚੱਕਿਆ ਸੀਗਾ ਵੀ ਉਹ ਸਕੀਮ ਚ ਆ ਗਿਆ, ਮਾਫ ਹੋ ਗਿਆ।
ਅੱਛਾ, ਕਹਿੰਦੇ ਮਾਫ ਹੋ ਗਿਆ।
ਹਾਂ, ਤੇ ਮੈਂ ਤਾਂ ਉਦੋਂ ਦਾ ਹਾਂ ਚਾਅ ਚੜਿਆ ਪਿਆ ਉਦੋਂ ਦਾ।
ਚੱਲ ਫੇਰ ਤਾਂ ਬਹੁਤ ਵਧੀਆ ਹੋ ਗਿਆ। ਚਾਅ ਤਾਂ ਚਾਅ ਵਾਲੀ ਗੱਲ ਹੀ ਆ ਪੁੱਤ, ਫਿਰ ਤਾਂ ਬਹੁਤ ਵਧੀਆ ਹੋਇਆ। ਚੱਲ ਫਿਰ ਮੈਂ ਤੜਕੇ ਜਾਵਾਂ ਗੁਰਦੁਆਰੇ ਦੇਗ ਕਰਾਉਣ।
ਹਾਂ, ਮੈਂ ਮੈਂ ਵੀ ਇਹੀ ਕਹਿੰਦਾ ਸੀ, ਮੈਂ ਕਿਹਾ ਚੱਲ ਪ੍ਰਮਾਤਮਾ ਨੇ ਬਾਂਹ ਫੜੀ ਹੈਗੀ, ਦੇਖ ਕਰਾਈ ਤੜਕੇ।
ਹਾਂ, ਚੱਲ ਫਿਰ ਤਾਂ ਸ਼ੁਕਰ ਆ ਪਰਮਾਤਮਾ ਦਾ, ਬਹੁਤ ਵਧੀਆ ਹੋ ਗਿਆ।
ਤੇ
ਤੜਕੇ ਦੇਗ ਕਰਾ ਆਵਾਂਗੇ ਫਿਰ ਤਾਂ ਆਪਾਂ।
ਹਾਂ, ਤੇ ਮੈਂ ਐਂ ਸੋਚਦਾ ਸੀਗਾ, ਮੈਂ ਉਦੋਂ ਦੇ ਹੀ ਚਿੱਤ 'ਚ ਲੱਡੂ ਭੁਰਦੇ ਆਉਂਦੇ ਹੈਗੇ ਵੀ ਕੋਈ ਟਰੈਕਟਰ ਲੈ ਲਈਏ ਛੋਟਾ ਮੋਟਾ।
ਦੇਖ ਲੈ, ਟਰੈਕਟਰ ਲੈਣਾ ਤਾਂ ਪੁੱਤ ਤੇਰੀ ਮਰਜ਼ੀ ਆ, ਤੇ ਊਂ ਤਾਂ ਤੇਰੇ ਚਾਚੇ ਤਾਏ ਤਾਂ ਮੱਚਣਗੇ ਵੀ ਵੀ ਇਹ ਐਂ ਗੁੱਡੀ ਚੜੀ ਜਾਂਦੀ ਇਹਨਾਂ ਦੀ।
ਹਾਂ, ਉਹ ਤਾਂ ਖੈਰ ਬਹੁਤ ਕੁਛ ਕਰਦੇ, ਉਹ ਗੇਟ ਲਾਉਂਦਿਆਂ ਕੋਲੇ ਵੀ ਮੇਰੇ ਕੋਲੇ ਬਹੁਤ ਕੁਛ ਕਰਕੇ ਗਏ ਆ।
ਦੇਖ ਲੈ ਤੂੰ, ਮੈਂ ਤਾਂ ਕਹਿੰਦੀ ਆ ਵੀ ਰੁਕ ਜਾ ਹਜੇ, ਤੂੰ ਨਾ ਹੀ ਲੈ।
ਮੇਰਾ ਐਂ ਮੈਂ ਕਿਹਾ ਕੋਈ ਟਰੈਕਟਰ ਕਿਰਾਂ ਆਪਾਂ ਬੱਤਕ ਜਿਹਦਾ ਲੈ ਲੈਣੇ, ਦੋ ਕਿੱਲੇ ਵਾਹਣ ਲੈ ਲਾਂਗੇ ਠੇਕੇ ਤੇ।
ਇੱਕ ਕੰਮ ਕਰ ਲੈ, ਕਿਉਂਕਿ ਫਿਰ ਉਹ ਮੱਚਣਗੇ, ਤੈਨੂੰ ਪਤਾ ਹੀ ਆ ਉਹਨਾਂ ਦਾ, ਆਪਣੇ ਤੇ ਤਾਂ ਪਹਿਲਾਂ ਹੀ ਰਾਜੀ ਨਹੀਂ ਉਹ।
ਆ ਚੱਲ ਮੇਰਾ ਇਰਾਦਾ ਵੀ ਹੁਣ ਵਾਹਣ ਲੱਗਣ ਲੱਗ ਗਿਆ, ਮੈਂ ਵਾਹਣ ਦੀ ਦੋ ਕਿੱਲਿਆਂ ਦੀ ਸਾਈ ਦੇ ਆਉਣਾ। ਤੇ ਚੱਲ ਫਿਰ ਜੇ ਮੱਚੀ ਜਾਣ ਦੇ।
ਹਾਂ, ਚੱਲ ਹੈਂ ਕਰ ਲੈ, ਟਰੈਕਟਰ ਆਪਾਂ ਪੁੱਤ ਬਾਅਦ ਚ ਲੈ ਲਾਂਗੇ, ਕੇਰਾਂ ਕਿਸੇ ਦਾ ਮੰਗ ਕਰਕੇ ਤੂੰ ਵਾਹ ਲਿਆ ਕਰੇ।
ਹਾਂ ਹੀ ਆ, ਮੈਂ ਕਿਹਾ ਚੱਲ ਹੁਣ ਪਰਮਾਤਮਾ ਨੇ ਸੁਣ ਲਈ, ਰੋਜ਼ ਮੰਗਦੇ ਭੈੜੇ ਲੱਗਦੇ।
ਹਾਂ, ਮੰਗਦੇ ਤਾਂ ਭੈੜੇ ਲੱਗਦੇ ਆ, ਫਿਰ ਕੀ ਕਰਗੇ, ਫਿਰ ਆਪਾਂ ਨੂੰ ਉਹ ਵੀ ਕਰਨਾ ਪਊਗਾ।
ਹਾਂ
ਊਂ ਤਾਂ ਵਿਚਾਰੀ ਆਪਣੇ ਉਹੀ ਕਰਮ ਵਾਲੀ ਆਈ ਆ, ਭਾਗਾਂ ਵਾਲੀ।
ਹਾਂ ਉਹ ਤਾਂ ਹਾਂ, ਇਸੇ ਦੇ ਭਾਗ ਹੀ ਹੈਗੇ, ਸਾਰਾ ਕੁਛ ਇਹਦੇ ਪਰ ਹੀ ਹੈ।
ਹਾਂ, ਜਿਹੜਾ ਆਪਣੇ ਉਹ ਹੋ ਗਿਆ, ਬਹੁਤ ਕੁਛ ਹੋ ਗਿਆ ਆਪਣੇ ਜਿੱਦਣ ਦੀ ਆਈ ਆ।
ਹੂੰ। ਨਹੀਂ ਖੈਰ ਇਹ ਤਾਂ ਮੈਂ ਵੀ ਸੋਚਦਾ ਹੁੰਦਾ ਵੀ ਜਿੱਦਾਂ ਦਾ ਇਸ ਘਰੇ ਦਾ ਪੈਰ ਪਿਆ,
ਹਮ, ਆਪਣੀ ਤਾਂ ਮਨਦੀਪ ਹੀ ਭਾਗਾਂ ਵਾਲੀ ਆ।
ਹਾਂ, ਉਦੋਂ ਦੇ ਰੰਗ ਲੱਗਦੇ ਤੁਰੇ ਜਾਂਦੇ।
ਹਾਂ, ਬਹੁਤ ਰੰਗ ਲੱਗ ਗਏ ਸੁੱਖ ਨਾਲ ਹੁਣ ਤਾਂ ਆਪਣੇ।
ਹਾਂ, ਮੈਂ ਵੀ ਇਹ ਮੈਂ ਕਿਹਾ ਉਹ ਹੌਂਕਾ ਲੈਣਗੇ ਤਾਏ ਵਰਗੇ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਆ ਵੀ ਕਾਹਨੂੰ ਐਡੀ ਛੇਤੀ।
ਉਹ
ਆਓ ਕਿਵੇਂ ਮਲਕੀਤ?
ਠੀਕ ਆ ਜੀ, ਠੀਕ ਹੈ। ਹੋਰ ਜਗਦੇਵ ਸਿੰਘ ਸੁਣਾ, ਕੀ ਹਾਲ ਆ ਯਾਰ?
ਠੀਕ ਆ, ਵਧੀਆ, ਤੂੰ ਦੱਸ।
ਠੀਕ ਹੈ।
ਹਾਂ।
ਉਹ ਸਾਡੇ ਵਾਲੇ ਜੱਗੀ ਕੋਲ ਯਾਰ ਦੋ ਕਨਾਲਾਂ ਜ਼ਮੀਨ ਆ ਵੱਧ।
ਅੱਛਾ।
ਹੈਂ, ਤੇ ਕਰਦਾ ਫਿਰਦਾ ਉਹ ਦੇਖ ਲੈ, ਤੈਨੂੰ ਪਤਾ ਕਿੰਨੇ ਸੌਦੇ।
ਹਾਂ ਹਾਂ।
ਤੇ ਮੈਨੂੰ ਉਹ ਤੋਂ ਆਦਾ ਕਨਾਲ ਜ਼ਮੀਨ ਦਵਾ ਭਰਾਵਾ, ਤੇਰੀ ਆ ਲਿਹਾਜ਼ ਉਹਦੇ ਨਾਲ। ਠੀਕ ਹੈ।
ਚੱਲ ਫਿਰ ਆਪਾਂ ਪੁੱਛ ਲੈਂਦੇ ਹਾਂ ਉਹਨੂੰ।
ਹਾਂ, ਤੇ ਚਾਹੇ ਮੈਨੂੰ ਪੈਸੇ ਦਵਾ ਦੇ, ਜਦੋਂ ਵੀ ਮੈਂ ਗੱਲ ਸੁਣੀ ਆ ਨਾ, ਮੇਰਾ ਮੱਚਿਆ ਪਿਆ ਕਾਲਜਾ।
ਨਾ, ਆਪਾਂ ਗੱਲ ਕਰ ਲੈਂਦੇ ਹਾਂ ਜਾ ਕੇ ਉਹਦੇ ਨਾਲ।
ਹਾਂ, ਤੇ ਮੈਨੂੰ ਦੇਖ ਲਾ, ਸਰਪੰਚ ਨੂੰ ਚੱਲਣਾ ਸਰਪੰਚ ਨੂੰ ਲੈ ਚੱਲ, ਮੈਂਬਰ ਨੂੰ ਚੱਲਣਾ ਮੈਂਬਰ।
ਨਹੀਂ, ਜੇ ਤਾਂ ਆਪਾਂ ਉਹ ਗੱਲ ਹੀ ਕਰਨੀ ਹੈ ਫਿਰ ਤਾਂ ਦੇਖ ਮੈਂ ਪੁੱਛ ਲੈਂਦੇ ਹਾਂ ਆਪਾਂ।
ਹਾਂ ਹਾਂ, ਮੈਂ ਤੈਨੂੰ ਮੈਂ ਹਾਂ ਮੈਂ ਹਾਂਜੀ, ਮੈਂ ਚੱਲ ਭਾਵੇਂ ਮੈਂ ਯਾਰ ਤੈਨੂੰ ਦੱਸੀ ਜਾਂਦਾ, ਮੇਰਾ ਕਾਲਜਾ ਮੱਚਿਆ ਪਿਆ ਯਾਰ।
ਜੇ ਭਾਈ ਤੂੰ ਐ ਗਰਮੀ ਵਾਲੀ ਗੱਲ ਆ, ਫੇਰ ਦੇਖ ਫਿਰ ਸਾਂਝੇ ਬੰਦੇ ਨੂੰ ਲੈ ਜਾਂਦੇ। ਬੋਲ। ਚੱਲ ਨਾ ਫਿਰ ਆਪਾਂ ਸਾਂਝੇ ਬੰਦੇ ਨੂੰ ਲੈ ਚੱਲਾਂਗੇ ਕੋਈ।
ਹੈਂ। ਹਾਂ, ਤੇਰੀ ਲਿਹਾਜ਼ ਆ, ਤੂੰ ਮੇਰੀ ਬਾਣ ਦਾ ਫੈਸਲਾ ਕਰਾ।
ਚੱਲ ਆਪਾਂ ਲੈ ਕੇ ਚੱਲਦੇ ਹਾਂ।
ਹਾਂ, ਚੱਲ ਫਿਰ ਅੱਜ ਸਰਪੰਚ ਨੂੰ ਲਈ ਚੱਲ। ਹੈਂ, ਹਾਂ, ਅੱਜ ਨਾ ਮੈਂ ਨਿਮੇੜਨੀ ਆ ਗੱਲ ਯਾਰ।
ਚੱਲ ਠੀਕ ਆ, ਲੈ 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 ਚੱਲਦੇ ਹਾਂ।
ਹਾਂ ਹਾਂ, ਜੇ ਅੱਜ ਇੱਕ ਪਾਸਾ ਕਰਨਾ ਹੀ ਕਰਨਾ।
ਲੈ ਚ- ਲੈ ਚੱਲਦੇ ਹਾਂ। ਬਸ ਫਿਰ ਲੈ ਚੱਲ।
ਹਾਂ, ਐ ਨੀ ਗੱਲ ਨਿਬੜਦੀ।
ਲੈ ਚੱਲਦੇ ਹਾਂ।
ਹਾਂ, ਲੈ ਕੇ ਚੱਲ ਭਾਵੇਂ ਸਰਪੰਚ ਨੂੰ ਲੈ ਚੱਲ।
ਠੀਕ ਆ।
ਪਤਾ ਨਹੀਂ ਕਿੰਨੇ ਹੁੰਦੇ ਆ ਜੀ। ਹੋਰ ਕੀ ਹਾਲ ਹੈ ਸਰਪੰਚੋ?
ਠੀਕ ਆ ਜੀ।
ਠੀਕ ਹੈ, ਠੀਕ ਆ, ਵਧੀਆ।
ਸਾਰੀ ਪੰਚਾਇਤ ਨਿਕਲੀ ਜਾਂਦੀ ਹੈ ਕਿਵੇਂ ਸੁੱਖ ਨਾਲ?
ਹੋਰ ਹਾਂ,
ਹੋਰ ਕਿਹੜਾ ਤਾਇਆ?
ਠੀਕ ਹੈ, ਠੀਕ ਹੈ, ਠੀਕ।
ਸਤਿ ਸ਼੍ਰੀ ਅਕਾਲ।
ਬੈਠੋ।
ਬਹਿ ਜਾਓ ਭਾਜੀ।
ਕੋਈ ਨਹੀਂ, ਬੈਠਾਂਗੇ
ਬਹਿ ਜਾ ਤਾਇਆ।
ਬਹਿ ਜਾ, ਬਹਿ ਜਾ।
ਬੈਠਾਂਗੇ, ਕੋਈ ਨਹੀਂ, ਬੈਠਾਂਗੇ ਬੈਠਾਂਗੇ ਯਾਰ, ਬੈਠਣ ਨੂੰ
ਹੈਂ,
ਬਹਿ ਜਾ।
ਇੱਥੇ ਬਹਿ ਜਾਂਗੇ, ਕੋਈ ਨਹੀਂ। ਸਾਡਾ ਭਾਈ ਦੋ ਕਨਾਲਾਂ ਜ਼ਮੀਨ ਹੈ ਜੱਗੀ ਕੋਲੇ ਵੱਧ, ਸਾਡਾ ਫੈਸਲਾ ਕਰੋ ਕੋਈ।
ਕਿਵੇਂ
ਹੈਂ, ਇਹਦਾ ਕੀ ਕੁਛ?
ਇਹ ਤਾਂ ਯਾਰ ਹੁਣ ਐਂ ਕਹਿੰਦਾ ਕਹਿੰਦਾ ਵੀ ਬਾਹਣੀ ਪਤਾ ਨਹੀਂ ਕਦੋਂ ਬੋਲਣਾ ਯਾਰ, ਕਹਿੰਦਾ ਮੈਨੂੰ
ਮੇਰੇ ਕੋਲੇ ਤਾਂ
ਹਾਂ ਹਾਂ, ਤੇਰੇ
ਪੈਸੇ।
ਹੈਗੀਆਂ ਤੇਰੇ ਕੋਲੇ ਬੰਦਾ?
ਕੋਲੇ ਵੱਧ ਆ ਜ਼ਮੀਨ ਯਾਰ, ਤੂੰ ਕੀ?
ਤਾਇਆ ਪਤਾ ਨਹੀਂ ਆਪਾਂ ਨੂੰ ਤਾਂ ਤੁਸੀਂ ਮੇਰੇ ਪਿਓਾਂ ਵਰਗੇ ਹੋਗੇ।
ਹਾਂ,
ਦੇਖ ਤੁਸੀਂ ਵੰਡ ਵੰਡੇਰਾ ਕਰਿਆ ਦੇਖ ਨਾ, ਜਿਵੇਂ ਤੁਸੀਂ ਆਪਾਂ ਨੂੰ ਸੁਭਾਅ ਤੇ ਆਪਾਂ ਤਾਂ ਛੋਟਾ ਜਿਹਾ ਹੁੰਦਾ ਸੀ ਮੈਂ ਸਾਂਭ ਲਿਆ ਦੇਖ, ਐਵੇਂ ਕਹਿੰਦਾ ਮੈਨੂੰ ਤਾਂ ਪਤਾ ਨਹੀਂ।
ਅੱਛਾ, ਹੁਣ ਤੀ ਤਾਂ ਕੀ ਕੁਛ ਕਰਦਾ ਫਿਰਦਾ ਯਾਰ, ਅਸੀਂ ਉੱਥੇ ਤਾਂ ਐਂ ਖੜੇ ਆ।
ਹਾਂ,
ਹੈਂ, ਹਾਂ,
ਇਹਦਾ ਦੇਖ ਸਰਪੰਚਾ ਕਰਨ ਬਣਿਆ।
ਬਹਿ ਜਾ, ਬਹਿ ਕੇ ਗੱਲ ਕਰਦੇ, ਬਹਿ ਜਾ।
ਜ਼ਿਆਦਾ ਪੈਸੇ ਦਵਾ।
ਚੱਲ ਬਹਿ ਜਾ।
ਬਹਿ ਜਾ, ਬਹਿ ਜਾ,
ਲੈ ਤੂੰ ਬਹਿ ਜਾ, ਕੁਰਸੀ ਲੈ ਲੈ।
ਨਾ ਨਾ ਯਾਰ, ਮੈਂ ਬਹਿੰਦਾ ਨੀ ਗਾ, ਨਾ ਨਾ ਨਾ,
ਕੁਰਸੀ ਲੈ ਲਾ ਯਾਰ। ਚੱਲ ਬੈਠ, ਬਹਿ ਜਾ, ਬਹਿ ਜਾ,
ਬੈਠ।
ਨਹੀਂ ਯਾਰ, ਮੈਂ ਬਹਿੰਦਾ ਨਹੀਂ, ਮੈਨੂੰ ਜ਼ਿਆਦਾ ਪੈਸੇ ਦਵਾਓ ਜਾਂ ਮੈਨੂੰ ਬੰਨ ਦਵਾਓ।
ਕੀ ਗੱਲ ਕੀ ਹੋ ਗਈ ਸਰਪੰਚਾ ਹੁਣ ਕੀ?
ਬਹਿ ਜਾ, ਬਹਿ ਕੇ ਗੱਲ ਕਰਦੇ ਹਾਂ, ਬਹਿ
ਹਾਂ
ਚੱਲ ਫਿਰ
ਜਾ।
ਬੈਠ ਤਾਂ
ਬਹਿ ਕੇ
ਨਿਬੇੜਦਾ ਤੁਹਾਡਾ
ਜਾਓ ਭਾਜੀ, ਤੁਸੀਂ ਬੈਠ ਕੇ
ਹਾਂ,
ਬੈਠ।
ਗੱਲ ਕਰ ਲਓ। ਆਹ ਲਓ ਕੁਰਸੀ, ਬਹਿ ਜਾਓ, ਬਹਿ ਕੇ ਗੱਲ ਕਰ ਲਓ।
ਬਹਿ ਜਾ, ਕੋਈ ਨਹੀਂ ਬਹਿ, ਮੈਂ ਭੱਜਿਆ ਜਾਂਦਾ ਗਾ।
ਨਿਬੜ
ਤੇਰੇ ਜਵਾਕਾਂ ਵਰਗਾ ਮੈਂ, ਮੈਨੂੰ ਤੂੰ ਗੱਲ ਤਾਂ ਦੱਸ।
ਗੱਲ ਤੈਨੂੰ ਦੱਸੀ ਜਾਂਦਾ, ਬਹਿਣਾ ਨਹੀਂ ਯਾਰ।
ਆਪਣਾ ਆਉਂਦੇ ਨਹੀਂ ਹੈਗੇ, ਬਹਿ ਜਾ,
ਕੋਈ ਨਹੀਂ,
ਹਾਂ, ਨਹੀਂ ਨਹੀਂ ਬਹਿਣਾ,
ਬਹਿ ਜਾ, ਬਹਿ ਜਾ, ਬੈਠ ਕੇ ਆਪਾਂ ਨਿਬੇੜਾਂਗੇ ਤੇਰਾ,
ਪੰਚਾਇਤ ਦੀ ਮੰਨੀ,
ਨਹੀਂ ਯਾਰ, ਮੈਂ ਬਹਿਣਾ ਨਹੀਂ ਗਾ, ਨਹੀਂ ਨਹੀਂ।
ਨਿਬੇੜ ਦਾਂਗੇ ਬਹਿ ਕੇ।
ਪੰਚਾਇਤ ਦੀ ਮੰਨੀ ਨਹੀਂ।
ਹਾਂ
ਬਹਿ ਜਾ
ਬਹਿ ਜਾ, ਬਹਿ ਜਾ, ਨਿਬੇੜਦੇ ਬਹਿ ਕੇ,
ਬਹਿ ਜਾ ਬਹਿ ਜਾ ਤਾਇਆ, ਕੋਈ ਨਹੀਂ, ਗੱਲ ਤਾਂ ਦੱਸੋ
ਬਹਿ ਜਾ।
ਹਾਂ,
ਕਿਵੇਂ ਅਹ ਸਰਪੰਚ ਸਾਹਿਬ?
ਇਹ ਤਾਂ ਯਾਰ ਹੁਣ ਤੈਨੂੰ ਦੱਸੀ।
ਬਾਣ ਬਾਤਾ ਤੁਹਾਡੇ ਕੋਲ ਦੇਖਣਾ
ਤਾਂ ਤੈਨੂੰ ਦੱਸ ਸਰਪੰਚਾ, ਮੈਂ ਤੈਨੂੰ ਦੇਖ ਦੱਸ ਹੀ ਦਿੱਤਾ ਹੀ ਬਾਈ ਨੂੰ ਤਾਂ ਪਤਾ ਨਹੀਂ ਇਹਨਾਂ ਨਹੀਂ ਵੰਡ ਵੜੇ। ਜੇ ਕੋਈ ਸ਼ੱਕ ਲੱਗਦਾ ਆਪਣੀ ਜਿਵੇਂ ਮਰਜ਼ੀ ਕਰ ਲਓ, ਦੇਖ ਆਪਾਂ ਉੱਥੋਂ ਬਾਹਰ ਨਹੀਂ ਸਰਪੰਚ ਸਾਹਿਬ।
ਤਕਸੀਮ ਕਰਾਣੇ
ਹਾਂ, ਜਿਵੇਂ ਮਰਜ਼ੀ ਕਰ ਲਓ ਆਪਾਂ ਤਾਂ ਦੇਖ।
ਇੱਕੋ ਜਿਹਾ ਬਾਣ ਹੋ ਜੂ, ਮਿੰਟੀ ਕਰਾ ਦਿੰਦੇ ਆਪਾਂ ਤਕਸੀਮ ਕਰਕੇ,
ਹਾਂ, ਮੈਂ ਜੇ ਕੋਈ ਦੇਖ ਤਕਸੀਮ ਤੇ ਤਾਂ ਸਰਪੰਚ ਸਾਹਿਬ ਤੁਸੀਂ ਜਾਣ ਪੜ੍ਹੇ ਲਿਖੇ ਹੋ ਨਾ, ਮੈਨੂੰ ਲੱਗਦਾ ਵੀ ਟਾਈਮ
ਛੇਤੀ ਕਰਾ ਦਾਂਗੇ ਫਿਰ ਆਪਾਂ।
ਤਸੀਮ ਕਿਉਂ ਯਾਰ, ਹਾਂ
ਜਾਂ ਉਹ ਨਿਬੇੜ ਲਓ ਫਿਰ, ਉਹ ਨਿਬੇੜ ਦਿੰਦੇ ਆਪਾਂ, ਬਹਿ ਕੇ ਨਿਬੇੜ ਦਿੰਦੇ ਆ।
ਤੇ ਆਪਾਂ ਤੁਸੀਂ ਮਿੰਤੀ ਮੇਰੇ ਕੋਲੋਂ ਹੁਣ ਕਰਾ ਲਓ, ਕੱਲ੍ਹ ਨੂੰ ਕਰਾ ਲਓ, ਜਿਵੇਂ ਖੁੱਲੀ ਛੁੱਟੀ ਹੈ ਚਾਹੇ ਤੁਸੀਂ ਕਰਾ ਲਓ।
ਕੱਲ ਮਕੀਲ ਕਿਹਾ ਆਪਾਂ ਸਵੇਰੇ ਆਪਾਂ ਮਿਣਤੀ ਕਰਾਣੇ ਨਿਬੇੜ ਦਿੰਦੇ ਤੇਰਾ।
ਨਾ ਮਿੰਤੀ ਕੇ ਯਾਰ, ਮੈਂ ਸਵੇਰੇ ਥਾਣੇ ਜਾਊਂਗਾ, ਨਹੀਂ ਮੇਰਾ ਨਿਬੇੜੋ।
ਥਾਣੇ ਚਾਹ ਤੂੰ ਸ਼ਾਂਤ ਰਹਿ ਮਾੜਾ ਜਿਹਾ, ਹਾਂ ਘਬਰਾ ਨਾ।
ਅੱਛਾ ਜੀ।
ਆਪਾਂ ਦੋ ਦਿਨਾਂ ਦਾ ਟਾਈਮ ਦੇ, ਦੋ ਦਿਨ ਮੈਨੂੰ ਕੰਮ ਹੈਗਾ, ਫਿਰ ਉਹ ਤੋਂ ਬਾਅਦ ਆਪਾਂ ਮਿਣਤੀ ਕਰਾ ਦਿਆਂਗੇ ਤੇਰੀ।
ਉਹ ਉਹ
ਹਾਂ, ਮੇਰੇ ਕੋਲੋਂ ਸਰਪੰਚ ਮਿੰਤੀ ਕਰਵਾ ਦਿਓ ਜਿਵੇਂ ਮਰਜ਼ੀ।
ਤੂੰ ਤਿਆਰ ਹੈ ਮਿਣਤੀ ਕਰਾਉਣ ਨੂੰ?
ਹਾਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆ ਕੇ ਦੇਖ ਜਗਦੇਵ ਬੈਠਾ ਸਰਪੰਚ, ਤੂੰ ਬੈਠਾ, ਇਹ ਤਾਂ ਆਇਆ ਆਪਾਂ ਦੇ ਤੋਂ ਵੀ ਨਹੀਂ, ਮੈਨੂੰ ਤਾਂ ਇਹੀ ਨਹੀਂ ਪਤਾ ਸੀਗਾ ਵੀ ਇੰਨਾ ਕੁਝ ਗਰਮ ਹੋਇਆ ਫਿਰਦਾ।
ਬਸ ਦੋ ਦਿਨ ਖੜ ਤੂੰ, ਦੋ ਦਿਨਾਂ ਚ ਆਪਾਂ ਮਿਣਤੀ ਕਰ ਲਾਂਗੇ।
ਮਿੰਤੀ ਸਰਪੰਚਾ ਸਾਡਾ ਨਿਬੇੜ ਦੇ, ਨਹੀਂ ਫਿਰ ਤੂੰ ਸਾਡੀ ਗੱਲ ਵੱਧ ਜੂਗੀ, ਤੈਨੂੰ ਮੈਂ ਦੱਸਾਂ।
ਬਸ ਦੋ ਦਿਨ, ਦੋ ਦਿਨ ਖੜੋ ਤੁਸੀਂ, ਦੋ ਦਿਨਾਂ ਚ ਆਪਾਂ ਕਰ ਲਾਂਗੇ।
ਹਾਂ ਹੈਂ
ਇਹ ਭੱਜਦਾ ਨਹੀਂ ਬੰਦਾ, ਜਿਵੇਂ ਇਹਨੂੰ ਕਹਿ ਤਾ ਆਪਾਂ ਉਵੇਂ ਕਰਨਾ।
ਹਾਂ
ਹਾਂ, ਮੈਂ ਤਾਂ ਮਰਲਾ ਵੀ ਥਾਂ ਦਾ ਬਾਅਦ ਘਾਟ ਹੈ, ਦੇਖ ਵੱਟ ਪਾ ਲਿਓ ਬਈ ਖੜੀ ਖੜਾਈ ਫਸਲ 'ਚ।
ਉਹ ਤਾਂ ਸਾਹਮਣੇ ਆ ਜੂ, ਜਿਹੜੀ ਚੀਜ਼ ਵੀ ਸਾਹਮਣੇ ਆ ਜੂ ਫਿਰ।
ਆਪਾਂ ਦੋ ਦੋ ਬੰਦੇ ਲੈ ਕੇ ਮਿਣਤੀ ਕਰਾ ਦਾਂਗੇ।
ਹਾਂ, ਪਰ ਤਾਇਆ ਤੇਰੀ ਵੀ ਦੇਖ ਗਲਤ ਗੱਲ ਹੈ, ਏਡਾ ਦੇਖ ਨਾ ਤੇਰੇ ਜਵਾਕਾਂ ਵਰਗੇ ਤੁਸੀਂ ਵੰਡੀਆਂ ਪਾਈਆਂ, ਮੈਨੂੰ ਤਾਂ ਵੰਡੀ ਦਾ ਵੀ ਨਹੀਂ ਪਤਾ ਸੀ।
ਜੇ ਵੱਧ ਹੋਈ ਨਿਕਲ ਜੂ, ਜੇ ਵੱਧ ਹੋਈ ਨਿਕਲ ਜੂ, ਜੇ ਪੂਰੀ ਹੋਈ।
ਅਸੀਂ ਇਹ ਉਹ ਅਸੀਂ ਜੱਗੀ ਕਾਹਨੂੰ ਵੰਡੀਆਂ ਪਾਈਆਂ ਯਾਰ,
ਹਾਂ,
ਹੋਰ ਕਿਹਨੇ ਪਾਈਆਂ?
ਅਸੀਂ ਪਾਈਆਂ ਹੀ ਨਹੀਂ ਵੰਡੀਆਂ। ਹੈਂ, ਇਹਨਾਂ ਬੁੜਿਆਂ ਨੇ ਵੰਡਤੀ ਜਿਵੇਂ ਠੀਕ ਆ
ਕਿਹਨੇ ਪਾਈਆਂ?
ਚੱਲ ਬੁੜਿਆਂ ਨੇ
ਨਾ।
ਚੱਲ
ਵੰਡਤੀ, ਦੇਖ ਤੇਰੇ ਭਾਈ ਸੀ ਉਦੋਂ ਤੁਸੀਂ ਜਿਵੇਂ ਮਰਜ਼ੀ ਕਰ ਲੈਂਦੇ, ਤੂੰ ਮੈਨੂੰ ਪੁੱਛ ਲਾਂਦਾ।
ਹੈਂ ਹਾਂ, ਬੁੜਿਆਂ ਨੇ ਵੰਡਤੀ, ਉਵੇਂ ਵਾਹੀ ਜਾਂਦੇ ਆ, ਇਹਨਾਂ ਕੋਲੇ ਵੱਧ ਆ ਵਾਹਣ।
ਨਹੀਂ ਫਿਰ ਹੁਣ ਤੂੰ ਦਰਖਤ ਨੇ ਕਹਿਤਾ ਵੀ ਦੋ
ਨਹੀਂ ਭਾਜੀ, ਹੁਣ
ਹਾਂ
ਕਨਾਲਾਂ
ਤੁਹਾਨੂੰ
ਹਾਂ ਜੋ
ਵੱਧ ਹੈ।
ਨਹੀਂ, ਹੁਣ ਤੁਹਾਨੂੰ ਮਜੇਵਾ ਹੋ ਗਿਆ, ਹੁਣ ਤੁਹਾਨੂੰ ਮਜੇਵਾ ਹੋ ਗਿਆ ਸਾਡਾ।
ਹੈਂ ਜੀ। ਹਾਂ ਜੀ, ਸਾਨੂੰ ਤੇਮਾ ਹੋ ਗਿਆ।
ਕਿਉਂ, ਅਸੀਂ ਤੁਹਾਡਾ ਕੀ ਬੁਰਾ ਕੀਤਾ ਗਾ?
ਹੁਣ ਦਰਖਤ ਨਹੀਂ ਕਹਤਾ ਵੀ ਦੋ ਕਨਾਲਾਂ ਵੱਧ ਹੈ।
ਅਸੀਂ ਤਾਂ ਕੋਈ ਤੁਹਾਡਾ ਬੁਰਾ ਨਹੀਂ ਕੀਤਾ ਗਾ।
ਹਾਂ,
ਬੁਰਾ ਤਾਂ ਨਹੀਂ ਕੀਤਾ, ਤੁਸੀਂ ਵਾਹਣ ਤਾਂ ਦੋ ਕਨਾਲਾਂ ਵਾਹੀ ਜਾਂਦੇ ਹੋ ਨਾ।
ਹਾਂ,
ਫਿਰ ਤਾਇਆ ਮੇਰੀ ਗੱਲ ਸੁਣ।
ਤੁਸੀਂ ਤਾਂ ਜਿੱਦਾਂ ਦਾ ਮੁੰਡਾ ਵਿਆਹਿਆ ਉਦੋਂ ਦੇ ਮੱਚ ਜਾਂਦੇ।
ਹਾਂ ਨਹੀਂ, ਅਸੀਂ ਮੱਚਦੇ ਨਹੀਂ, ਅਸੀਂ ਭਾਈ ਸਾਡਾ ਫੈਸਲਾ ਕਰਾ ਦਿਓ, ਨਹੀਂ ਮੈਂ ਥਾਣੇ ਜਾਊਂ।
ਥਾਣੇ ਜਾਣ ਦੀ ਲੋੜ ਨਹੀਂ, ਤੂੰ ਸ਼ਾਂਤ ਰਹਿ ਮਾੜਾ ਜਿਹਾ, ਆਪਾਂ ਨਿਬੇੜ
ਹਾਂ
ਜਦੋਂ ਤੁਸੀਂ ਸਰਪੰਚ ਸਾਹਿਬ ਨੂੰ ਲਿਆਂਦਾ,
ਦਾਂਗੇ ਤੇ ਬਹਿ ਕੇ ਨਿਬੇੜ ਲਾਂਗੇ, ਉੱਥੇ ਮਿਲ ਲਾਂਗੇ, ਜਿੰਨਾ ਤੁਹਾਡਾ ਵੱਧ ਤੋਂ ਆਪਾਂ ਲੋੜ ਕਰਨਾ।
ਹਾਂਜੀ
ਹਾਂ ਦੇਖ ਸਰਪੰਚ,
ਨਹੀਂ ਤੁਸੀਂ ਤਾਂ ਤੁਸੀਂ ਪੰਚਾਇਤ ਲੈ ਕੇ ਆਏ ਹੋਗੇ, ਫਿਰ ਤੁਸੀਂ ਉਹਨਾਂ
ਹਾਂ,
ਹਾਂ
ਦੀ ਗੱਲ ਵੀ ਸੁਣ ਲਓ। ਹੁਣ
ਗੱਲ ਤਾਂ ਸੁਣੀ ਜਾਂਦੇ ਆ ਜੀ, ਉਹਦੇ ਵੀ ਸੁਣੀ ਜਾਂਦੇ ਹਾਂ।
ਸੁਣਦੇ ਨੀ ਤੁਸੀਂ, ਫਿਰ ਪਹਿਲਾਂ ਹੀ ਥਾਣੇ ਵਗ ਜਾਂਦੇ, ਸਰਪੰਚ ਸਾਹਿਬ ਨੂੰ ਕਿਉਂ ਲਿਆਂਦਾ ਸੀਗਾ?
ਦੇਖ ਸਰਪੰਚਾ, ਇੱਕ ਮਿੰਟ ਨਾ ਮੇਰੀ ਗੱਲ ਸੁਣ।
ਘਰ ਦੇ ਘਰ ਆ ਜੀ ਵੀ।
ਸਰਪੰਚਾ ਮਰਲਾ ਵੀ ਇੰਚ ਵੀ ਵੱਧਦਾ ਮੈਂ ਛੱਡੂਗਾ। ਦੇਖ ਤਾਂ ਤੂੰ ਮੈਨੂੰ ਇਹ ਸਰਪੰਚ ਸਾਹਿਬ ਪਰਸੋਂ ਵੀ ਕਹਿੰਦਾ ਸੀ ਕਿ ਤੂੰ ਗੇਟ ਵਧਾ ਲਿਆ, ਦੇਖ ਮੈਂ ਦੋ ਫੁੱਟ ਗੇਟ ਵਧਾ ਲਿਆ, ਪਹਿਲਾਂ ਭੀੜਾ ਸੀ, ਤੂੰ ਕਿਹੜੇ ਫੋੜ ਲਗਾਉਣੇ ਆ।
ਹਾਂ।
ਮੈਂ ਵੀ ਮਾਂ ਪਿਓ ਤੌਰ ਤੇ ਮੈਂ ਲਾਉਂਦਾ ਜੀ ਨਹੀਂ ਸੀ ਵੀ ਚੱਲ ਊਂ ਵੈਸੇ ਗੱਲ ਕਰਦਾ, ਤਾਂ ਹੁਣ ਗੱਲ ਦਾ ਪਤਾ ਲੱਗਿਆ ਵੀ ਕਹਿੰਦੇ ਸਰਪੰਚ ਮੈਂ ਮੈਨੂੰ ਤਾਂ ਇੰਨੀ ਗੱਲ ਜਿਵੇਂ ਕਰਦਾ ਤਾਂ ਇਹ ਪਤਾ ਨਹੀਂ ਸੀ, ਪਰ ਹਾਂ, ਪਰ ਇਹ ਗੱਲ ਹੈ ਵੀ ਅੱਜ ਤੋਂ ਸਾਲ ਪਹਿਲਾਂ ਹੀ ਗੱਲ ਹੈ, ਬੈਠਾ ਜਗਦੇਵ, ਮੈਂ ਇਹ ਤੋਂ ਮੇਰਾ ਮੰਨ ਲਾ ਵੀ ਕੋਈ ਕਾਰ ਵਿਹਾਰ ਦਾ ਹੋਇਆ ਸੀਗਾ, ਸ਼ਗਨ ਪੈਣਾ ਸੀ, ਮੈਂ ਇਹ ਤੋਂ ਵੀਹ ਹਜ਼ਾਰ ਰੁਪਈਆ ਲਗਿਆ ਸੀ ਮੰਗ ਕੇ।
ਚਲੋ ਉਹ ਗੱਲਾਂ ਦਾ ਹਾਂ ਨਹੀਂ ਪਤਾ ਜਵਾਕਾਂ ਨੂੰ ਵੀ ਪਤਾ ਹੋਣਾ ਉਹਦਾ।
ਹਾਂ, ਇਹਦੇ ਵੀਹ ਹਜ਼ਾਰ ਰੁਪਈਆ ਲੱਗਿਆ, ਫਿਰ ਮੈਂ ਆਪਦਾ ਭਾਈ ਵਿਆਹ ਦਾ ਸਿਰੇ ਚੜਾਇਆ। ਉਹਦੇ ਇਹੋ ਜਿਹੇ ਪੈਰ ਪਏ ਘਰੇ ਤੇ ਮੇਰੇ ਰੰਗ ਲੱਗ ਗਏ, ਜਿਹੜੇ ਹਿਸਾਬ ਨਾਲ ਇਹਦੀ ਗੱਲ ਦੱਸਦਾ ਤਾਏ ਦੀ ਮੱਚਦਾ। ਪਰਮਾਤਮਾ ਨੇ ਮੇਰੇ ਘਰੇ ਕਾਹੇ ਦਾ ਘਾਟਾ ਨਹੀਂ ਛੱਡਿਆ ਸਰਪੰਚਾ। ਮੈਂ ਕਰਾਈ ਸੀ ਲਿਮਟ, ਉਹ ਲਿਮਟ ਵੀ ਮੈਨੂੰ ਤਿੰਨ ਲੱਖ ਰੁਪਈਆ ਮਿਲ ਗਈ, ਤੇ ਉਹ ਪਤਾ ਨਹੀਂ ਕਿਵੇਂ ਕਰਮ ਕਿੰਨੇ ਕੁ ਚੰਗੇ ਸੀ, ਉਹ ਮੇਰੀ ਮਾਫੀ 'ਚ ਵੀ ਆ ਗਈ।
ਕਰਮ ਵਾਲੀ ਹੈ ਫਿਰ।
ਹਾਂ, ਭਾਗਾਂ ਵਾਲੀ ਹੈ, ਮੈਂ ਤਾਂ ਇਹਦੇ ਪੈਰ ਤੋਂ ਤੋਂ ਪੀਣਾ। ਤੇ ਦੂਜੀ ਗੱਲ ਦੇਖ, ਹੁਣ ਮਾੜਾ ਜਿਹਾ ਗੇਟ ਵਧਾਇਆ, ਮੈਂ ਕਿਹਾ ਚੱਲ ਜੇ ਚਾਰ ਰੁਪਈਏ ਉੱਧਰ ਵੀ ਭਰਨੀ ਸੀ ਲਿਮਟ ਦੇ, ਉਹ ਮਾਫ ਹੋ ਗਈ, ਚੱਲ ਉਹਦਾ ਕੋਈ ਟਰੈਕਟਰ ਟਰੂਕਟਰ ਲਿਆ। ਮੈਂ ਤਾਂ ਇਹਦੇ ਕੋਲੇ ਕਦੇ ਲੁਕੋ ਕੇ ਵੀ ਨਹੀਂ ਰੱਖਿਆ, ਇਹਨੂੰ ਉਦੋਂ ਵੀ ਦੱਸਿਆ ਸੀ ਵੀ ਤਾਇਆ ਵੀਹ ਜਗਦੇਵ ਤੋਂ ਲੈਤਾ ਬੈਠਾ ਜਗਦੇਵ, ਇਹਨੂੰ ਵੀ ਪਤਾ ਹੈ।
ਹਾਂ,
ਫਿਰ ਮੈਂ ਲਿਮਟ ਦਾ ਵੀ ਦੱਸਿਆ।
ਅੱਛਾ।
ਤੇ ਬਾਕੀ ਭਾਈ ਦੇਖੋ, ਜਿਹੜੇ ਕੋਈ ਤੁਹਾਨੂੰ ਜ਼ਮੀਨ ਦਾ ਜਿਵੇਂ ਮਰਜ਼ੀ ਮਿਲ ਲੇ, ਜਿਵੇਂ ਮਰਜ਼ੀ ਕਰ ਲਓ, ਖੁੱਲੀ ਛੁੱਟੀ ਹੈ। ਊਂ ਕਨਾਲ ਛਡਾਉਣੀ ਹੈ, ਮੈਂ ਤਾਂ ਊਂ ਵੀ ਛੱਡ ਦੇਣਾ, ਮੇਰੇ ਪਿਓ ਵਰਗਾ ਦੇਖ, ਆਪਾਂ ਬਾਹਰ ਨਹੀਂ ਗਏ।
ਊਂ ਤਾਂ ਨਹੀਂ, ਜਿੰਨਾ ਜਿੰਨਾ ਹੱਕ ਹੈ, ਹੱਕ ਤਾਂ ਉਨਾ ਹੀ ਚਾਹੀਦਾ ਨਾ, ਵੱਧ ਘੱਟ ਨਹੀਂ ਚਾਹੀਦਾ।
ਹਾਂ ਨਾ, ਜੇ ਦੇਖ ਕੋਈ ਇਹੋ ਜਿਹੀ ਗੱਲ ਹੈ, ਆਪਾਂ ਐਂ ਵੀ ਨਹੀਂ ਕਰਦੇ ਕਿਤੇ, ਉਹ ਤੇਰੀ ਮਰਜ਼ੀ ਹੈ।
ਨਹੀਂ, ਹੱਕ ਤੇ ਹੀ ਬੋਲਦੇ ਆ।
ਉਹ ਹੱਕ ਮਲਕੀਤ ਦਾ ਜਿੰਨਾ ਸਿੱਧਾ ਸਿੱਧਾ ਬੰਦਾ ਇਹਨਾਂ।
ਹਾਂ ਹਾਂ, ਹੱਕ ਤੇ ਬੋਲਦੇ ਆ।
ਕਿਉਂਕਿ ਇੰਨਾ ਨਹੀਂ ਨਾ ਹੋਇਆ
ਨਹੀਂ ਮਾਂ, ਫਿਰ ਆਏਂ ਵੀ ਚੱਲ ਜੇ ਕੀ ਹੈ, ਕੋਈ
ਹਾਂ, ਆਪਾਂ ਹੱਕ ਤੇ ਬੋਲਦੇ ਹਾਂ।
ਵੀ ਕੋਈ ਕਨਾਲ ਛੱਡਦਾ, ਕੋਈ ਕਿਉਂ ਛੱਡਦਾ?
ਕਾਹਨੂੰ ਆਪਾਂ ਕਲੇਸ਼ ਤੋਂ ਡਰਦੇ ਆਂ।
ਤੂੰ ਡਰੀ ਜਾਂਦਾ ਤੂੰ ਇਹਨਾਂ ਤੋਂ।
ਹੂੰ।
ਨਹੀਂ ਤਾਂ ਕਲੇਸ਼ ਦਾ ਮੂੰਹ
ਅਸੀਂ ਡਰਾ
ਨਹੀਂ ਚੱਲ
ਮਾਂ ਕਾਲਾ ਹੀ ਹੁੰਦਾ ਹੈ।
ਫਿਰ ਫਿਰ ਬਾਹਲਾ ਕਰਦਾ।
ਡਰਾਉਂਦੇ ਨਹੀਂ ਅਸੀਂ ਜੀ। ਹਾਂ, ਅਸੀਂ ਡਰਾਉਂਦੇ ਨਹੀਂ, ਸਾਡੀ ਬਣਦੀ ਹੈ ਨਹੀਂ।
ਹਾਂ,
ਤਾਂ
ਮੈਂ ਤਾਂ ਫਿਰ ਆਪਣੇ
ਹਾਂ,
ਜਿੰਨੀ ਬਣਦੀ ਤੁਹਾਡੀ
ਜਮਾ ਕੱਟੇ ਬਹਿ ਜਾਣਗੇ।
ਕਨਾਲ ਕਨਾਲ ਵਾਹਣ ਸਾਡਾ ਬਣਦਾ ਹੈ ਵੱਧ ਤੁਹਾਡੇ 'ਚ, ਤੁਸੀਂ ਵਾਹੀ ਜਾਂਦੇ ਹੋ ਨਾ, ਸਾਨੂੰ ਤੁਸੀਂ
ਮਿਲ ਲਾਂਗੇ।
ਤਾਂ ਫਿਰ ਛੱਡ ਦਾਂਗੇ ਤਾਇਆ, ਕੋਈ
ਬੁੱਧੂ ਬਣਾਉਂਦੇ ਹੋ ਨਾ ਸਾਨੂੰ ਹੈਂ।
ਕਿਉਂ ਛੱਡ ਦੇ? ਤੂੰ ਜਮਾਂ ਨੀ ਛੱਡਦੇ।
ਜੇ ਵੱਧ ਹੋਇਆ ਦੇਖ ਸਰਪੰਚ ਸਾਹਿਬ,
ਹਾਂ
ਜੇ ਵੱਧ ਹੋਇਆ ਤਾਂ ਛੱਡਾਂਗੇ।
ਆਪਾਂ ਛੱਡ।
ਉਹ
ਮਿਲਾਂਗੇ ਯਾਰ।
ਹਾਂ, ਮਿਣਤੀ ਹੋ ਜੂ।
ਤਾਂ ਮਿਣਤੀ ਦੇ ਵਿੱਚ ਆ ਜੂ ਵੀ ਤੇਰੇ ਕੋਲੇ
ਮਿਣਤੀ ਹੋ ਜਾਣਗੇ,
ਹਾਂ,
ਵੱਧ ਹੈ, ਕਿਸੇ ਕੋਲੇ ਵੱਧ ਹੈ, ਉਹ ਬਰਾਬਰ ਹੋ ਜੂਗਾ।
ਮਿਣਤੀ ਤੋਂ ਪਹਿਲਾਂ।
ਕੋਈ ਗੱਲ ਨਹੀਂ,
ਹਾਂ
ਹਾਂ ਹਾਂ,
ਮਿਹਨਤੀ ਕਰਾ ਲਓ।
ਹਾਂ।
ਘਬਰਾ ਨਾ ਗੱਲ।
ਚੰਗਾ ਵੀ ਸਰਪੰਚ ਸਾਹਿਬ।
ਚੰਗਾ ਜੀ।
ਸਰਪੰਚ ਕਹਿੰਦਾ ਯਾਰ ਮਿਹਨਤੀ ਨੂੰ, ਮਿਹਨਤੀ ਬਾਰੇ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਵਾਹਣ ਪੂਰਾ ਹੈ। ਕੋਈ ਹੋਰ ਸਕੀਮ ਨਾਲ ਨਾ ਇਹਦਾ ਸਕੀਮ ਹੋ ਗਈ ਫੇਲ, ਕੋਈ ਸਕੀਮ ਨਾਲ ਇਹਨਾਂ ਨੂੰ ਜ ਲੈਂਦੇ ਹਾਂ ਜਾੜ ਥੱਲੇ।